10:45 ਤੋਂ ਬਾਅਦ 11 ਦੇ ਵਿੱਚ ਵਿੱਚ ਇਹ ਗੱਡੀ ਦੇ ਵਿੱਚੋਂ ਗਾਇਬ ਹੋ ਗਿਆ। ਗੱਡੀ ਅਨਲੌਕ ਸੀ, ਚਾਬੀ ਵਿੱਚ ਸੀ, ਤਾਕੀ ਇੱਕ ਖੁੱਲੀ ਸੀ ਤੇ ਇੱਕ ਸੱਜੇ ਪੈਰ ਦਾ ਬੂਟ ਉਹਦੇ ਵਿੱਚ ਪਿਆ ਸੀ।
ਵੀ ਉਹ ਘਰ ਆਏ ਨਹੀਂ ਹੈਗੇ, ਉੱਥੋਂ ਹੀ ਕਿਤੇ ਕੋਈ ਉਹਨਾਂ ਨੂੰ ਲੈ ਗਿਆ ਆ, ਵਿੱਚੇ ਉੱਦਾਂ ਹੀ ਖੂਹ ਪਿਆ ਆ। ਗੱਡੀ ਦੇ ਵਿੱਚ ਚਾਬੀ ਵੀ ਉੱਦਾਂ ਹੀ ਲੱਗੀ ਹੋਈ, ਸਮਾਨ ਵੀ ਸਾਰਾ ਉੱਦਾਂ ਹੀ ਪਿਆ ਸੀਗਾ, ਸਭ ਕੁਛ।
ਜਿਹੜਾ ਮੈਂਬਰ ਬਲਾਕ ਸੰਮਤੀ ਹੈ ਜੀ। ਸਾਡੇ ਪਿੰਡੋਂ ਜਸਵੰਤ ਸਿੰਘ ਮੁੰਡਾ, ਉਮਰ ਉਹਦੀ 36 ਸਾਲ ਆ। ਉਹ ਆਪਣੀ ਮਿਸਿਸ ਨੂੰ ਕਪੂਰਥਲੇ ਛੱਡਣ ਗਿਆ ਸੀ ਆਈਲੈਟ ਸੈਂਟਰ, ਔਰ ਤੇ ਬਾਅਦ ਦੇ ਵਿੱਚ ਇਹ ਮੁੰਡਾ ਵਾ ਜਸਵੰਤ ਸਿੰਘ ਜੀ। ਤੇ ਇਹ ਬਾਅਦ ਚ ਅਸੀਂ ਉੱਥੇ ਦੇਖਿਆ ਇੱਕ ਕੈਮਰਾ, ਉਹਦੇ ਵਿੱਚੋਂ 10:38 ਤੇ ਉੱਥੋਂ ਲੰਘਿਆ ਤੇ 10:45 ਦੇ ਵਿੱਚ ਵਿੱਚ ਇੱਥੇ ਆ ਗਿਆ ਜੀ। 10:45 ਤੋਂ ਬਾਅਦ 11 ਦੇ ਵਿੱਚ ਵਿੱਚ ਇਹ ਗੱਡੀ ਦੇ ਵਿੱਚੋਂ ਗਾਇਬ ਹੋ ਗਿਆ। ਗੱਡੀ ਅਨਲੌਕ ਸੀ, ਚਾਬੀ ਵਿੱਚ ਸੀ, ਤਾਕੀ ਇੱਕ ਖੁੱਲੀ ਸੀ ਤੇ ਇੱਕ ਸੱਜੇ ਪੈਰ ਦਾ ਬੂਟ ਉਹਦੇ ਵਿੱਚ ਪਿਆ ਸੀ। ਤੇ ਇਸ ਕਰਕੇ ਵੀ ਸਾਰਾ ਸੁਰਖਪੁਰ ਦੇ ਨਜ਼ਦੀਕ ਆ, ਬਿਲਕੁਲ ਪਿੰਡ ਦੇ ਨਜ਼ਦੀਕ ਆ ਜੀ। 10:45 ਦਾ ਟਾਈਮ ਆ ਸਵੇਰ ਦਾ। ਤੇ ਅਸੀਂ ਤੇ ਸਾਰਾ ਨਗਰ ਹੀ ਆ, ਦੇਖ ਲਓ ਤੁਸੀਂ ਪਿੱਛੇ ਤੁਹਾਡੇ ਖੜੇ ਆ ਸਾਰੇ, ਤੇ ਸਾਰਾ ਨਗਰ ਹੀ ਸਦਮੇ ਆ ਜੇ। ਅਸੀਂ ਤੇ ਇਹ ਬੇਨਤੀ ਕਰਦੇ ਆ, ਜੇ ਇਹ ਖੁਦ ਸੁਣਦਾ ਤੇ ਆਪ ਆ ਜੇ, ਤੇ ਪ੍ਰਸ਼ਾਸਨ ਨੂੰ ਵੀ ਇਹੋ ਬੇਨਤੀ ਕਰਦੇ ਆ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤੇ ਇਹਨੂੰ ਲੱਭਣ ਦੇ ਮਦਦ ਕੀਤੀ ਜਾਵੇ।
ਕੀ ਲੱਗਦਾ ਕੀ ਹੈ, ਕੋਈ ਕਿਸੇ ਤੇ ਸ਼ੱਕ ਦਾ ਹੋਵੇਗਾ ਕੋਈ?
ਇਹ ਦੇਖੋ ਜੀ, ਇਹ ਮੁੰਡਾ ਇਦਾਂ ਦਾ ਸੀ ਵੀ ਬਿਲਕੁਲ ਹੀ ਜਿੱਦਾਂ ਕਹਿ ਦਈਏ ਵੀ ਭਲਾ ਮਾਨਸ ਮੁੰਡਾ ਸੀ, ਨਾ ਹੀ ਕਿਸੇ ਨਾਲ ਵੱਧ ਬੋਲਦਾ ਸੀ। ਜੇ ਕਿਸੇ ਨੇ ਬੁਲਾ ਲਿਆ, ਸਤਿ ਸ਼੍ਰੀ ਅਕਾਲ ਬੁਲਾ ਲੈਣੀ, ਨਹੀਂ ਤੇ ਬਿਲਕੁਲ ਆਪਣੇ ਖੂਹ ਤੇ ਕੰਮ ਤੇ ਚਲ ਜਾਣਾ ਜਾਂ ਗੁਰੂ ਘਰ ਮੱਥਾ ਟੇਕਣ ਜਾਂਦਾ, ਸਾਡੇ ਡੇਰਾ ਸ਼੍ਰੀ ਚੰਦ ਮਹਾਰਾਜ। ਖੇਤੀਬਾੜੀ ਦਾ ਕੰਮ ਕਰਦਾ ਜੀ। ਪੁਲਿਸ ਦੀ ਕਾਰ ਪ੍ਰਣਾਲੀ ਤੇ ਆਪਾਂ ਕਹਿ ਸਕਦੇ ਹਾਂ ਜੀ, ਡਿਪਟੀ ਸਾਹਿਬ ਨੇ ਕੱਲ ਸੱਦਿਆ ਸੀ ਸਾਨੂੰ, ਉਹਨਾਂ ਡਿਟੇਲ ਕਢਾਈ ਹੈ ਜੀ, ਫੋਨ ਡਿਟੇਲ, ਜਿੱਥੇ ਜਿੱਥੇ ਕਾਲਾਂ ਹੋਈਆਂ। ਉਹ ਕਹਿੰਦੇ ਵੀ ਜਲਦੀ ਅਸੀਂ ਵੀ ਕਾਰਵਾਈ ਕਰਕੇ ਤੇ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਪਰ ਐਸਐਚਓ ਸਾਹਿਬ ਕੱਲ ਕਹਿੰਦੇ ਸੀ ਸਾਨੂੰ ਵੀ ਅਸੀਂ ਕੈਮਰੇ ਦੇਖ ਲਿਆ, ਪਰ ਅੱਜ ਤੀਜਾ ਦਿਨ ਹੋ ਗਿਆ, ਹਾਲੇ ਤੱਕ ਕੈਮਰੇ ਨਹੀਂ ਦੇਖੇ। ਅਸੀਂ ਖੁਦ ਪੁੱਛ ਕੇ ਆਏ ਘਰਾਂ 'ਚ ਵੀ ਕੈਮਰੇ ਚੈੱਕ ਕੀਤੇ ਪੁਲਿਸ ਨੇ? ਪੁਲਿਸ ਕਹਿੰਦੀ ਵੀ, ਘਰਾਂ ਵਾਲੇ ਕਹਿੰਦੇ ਨਹੀਂ, ਹਾਲੇ ਕੈਮਰੇ ਨਹੀਂ। ਹੁਣ ਕਰ ਲੈਣ ਤੋਂ ਬਾਅਦ ਦੀ ਗੱਲ ਆ ਜੀ। ਇਹ ਸਾਡੇ ਗਏ ਸੀ ਦੇਖਣ ਕੈਮਰੇ ਸਾਰੇ ਬੰਦੇ, ਮੈਂਬਰ ਪੰਚਾਇਤ ਸਾਹਿਬ ਜੀ ਇਹ ਗਏ, ਉਹ ਕਹਿੰਦੇ ਨਹੀਂ, ਹਾਲੇ ਤੱਕ ਨਹੀਂ ਪੁਲਿਸ ਆਈ ਸਾਡੇ ਘਰਾਂ 'ਚ ਦੇਖਣ।
ਅੱਛਾ ਜੀ, ਕੀ ਨਾਮ ਹੈ ਤੁਹਾਡਾ ਤੇ ਕੀ ਪੂਰੀ ਘਟਨਾ ਹੋਈ?
ਮੇਰਾ ਨਾਮ ਇੰਦਰਜੀਤ ਕੌਰ ਆ ਅਤੇ ਮੇਰੇ ਹਸਬੈਂਡ ਦਾ ਨਾਮ ਜਸਵੰਤ ਸਿੰਘ ਆ ਅਤੇ ਪਿਛਲੇ 3 ਦਿਨਾਂ ਤੋਂ ਉਹ ਲਾਪਤਾ ਆ, ਨਹੀਂ ਮਿਲਦੇ ਹੈਗੇ ਕਿਤੇ ਵੀ। ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਹਾਲੇ, ਜਿੱਦਾਂ ਕਿ ਕੋਈ ਸਬੂਤ ਨਹੀਂ ਮਿਲਿਆ ਹੈਗਾ। ਅਤੇ ਪਲੀਜ਼ ਤੁਸੀਂ ਵੀ ਜਿੱਦਾਂ ਵੀ ਹੋ ਸਕਦਾ ਕਿ ਛੇਤੀ ਤੋਂ ਛੇਤੀ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ।
ਆਖਰੀ ਵਾਰ ਤੁਹਾਡੇ ਨਾਲ ਸੀ?
ਹਾਂਜੀ, ਉਹ ਮੈਨੂੰ ਛੱਡਣ ਗਏ ਸੀ ਸ਼ਹਿਰ ਅਤੇ ਉਹ ਤੋਂ ਬਾਅਦ ਵਿੱਚ ਉਹ ਵਾਪਸ ਨਹੀਂ ਆਏ ਹੈਗੇ ਇੱਥੇ, ਉਹ ਘਰ ਨਹੀਂ ਪਹੁੰਚੇ। ਮੈਂ ਜਦੋਂ ਮੈਨੂੰ ਛੁੱਟੀ ਹੋਈ ਆ, ਮੈਂ ਉਦੋਂ ਫੋਨ ਕੀਤਾ ਆ ਅਤੇ ਉਸ ਤੋਂ ਬਾਅਦ 'ਚ ਉਹਨਾਂ ਦਾ ਫੋਨ ਸਵਿਚ ਆਫ ਹੀ ਆਉਂਦਾ ਆ।
ਕੋਈ ਆਖਰੀ ਗੱਲਬਾਤ ਹੋਈ ਹੋਵੇ ਤੁਹਾਡੇ ਨਾਲ?
ਨਹੀਂ, ਉੱਦਣ ਕੋਈ ਅਪਸੈਟ ਨਹੀਂ ਸੀ, ਕੋਈ ਕੁਛ ਨਹੀਂ ਸੀ। ਬੜੇ ਸੋਹਣੇ ਸੀ, ਅਸੀਂ ਬੜੇ ਸੋਹਣੇ ਗਏ ਹਾਂ, ਵਾਪਸ ਆਏ ਹਾਂ। ਮਤਲਬ ਕਿ ਉਹ ਆਏ ਹੋਣਗੇ ਜਾਂ ਕਿੱਦਾਂ ਵੀ, ਉੱਥੇ ਨਹੀਂ ਉਹ ਟੱਕਰੇ ਇਹਨਾਂ ਨੂੰ, ਘਰੇ ਪਹੁੰਚੇ ਨਹੀਂ। ਮੰਮੀ ਹੋਣਾਂ ਦੇ ਦੱਸਣ ਦੇ ਹਿਸਾਬ ਨਾਲ ਵੀ ਉਹ ਘਰ ਆਏ ਨਹੀਂ ਹੈਗੇ, ਉੱਥੇ ਹੀ ਕਿਤੇ ਕੋਈ ਉਹਨਾਂ ਨੂੰ ਲੈ ਗਿਆ, ਵਿੱਚ ਉੱਦਾਂ ਹੀ ਛੂ ਪਿਆ ਆ। ਗੱਡੀ ਦੇ ਵਿੱਚ ਚਾਬੀ ਵੀ ਉੱਦਾਂ ਹੀ ਲੱਗੀ ਹੋਈ, ਸਮਾਨ ਵੀ ਸਾਰਾ ਉੱਦਾਂ ਹੀ ਪਿਆ ਸੀਗਾ, ਸਭ ਕੁਛ ਹੀ।
ਕੋਈ ਤੇ ਸ਼ੱਕ ਹੋਵੇ ਤੁਹਾਨੂੰ ਕੋਈ?
ਨਹੀਂ, ਸਾਨੂੰ ਕਿਸੇ 'ਤੇ ਕੋਈ ਸ਼ੱਕ ਨਹੀਂ ਹੈ। ਉਹਨਾਂ ਦੀ ਕਿਸੇ ਨਾਲ ਕੋਈ ਰੰਜਿਸ਼ ਇੱਦਾਂ ਦਾ ਕੁਛ ਵੀ ਨਹੀਂ ਸੀਗਾ। ਬੜੇ ਸਾਊ ਬੰਦੇ, ਸਿੰਪਲ ਆ, ਕੋਈ ਇੱਦਾਂ ਦਾ ਹੈ ਨਹੀਂ ਆ, ਹਾਈ ਫਾਈ ਕੁਛ ਵੀ ਨਹੀਂ ਆ।
ਮੰਗ ਕੀ ਕਰਨਾ ਚਾਹੁੰਦੇ ਹੋ?
ਕਿ ਜਲਦੀ ਤੋਂ ਜਲਦੀ ਸਾਡੇ ਬੰਦੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ ਵੀ ਜਿੱਥੇ ਵੀ ਆ, ਜਿੱਥੇ ਵੀ ਉਹਨਾਂ ਦੀ ਲਾਸਟ ਲੋਕੇਸ਼ਨ ਆ, ਕੁਛ ਵੀ ਆ, ਸਾਡੇ ਬੰਦੇ ਨੂੰ ਲੱਭਿਆ ਜਾਵੇ।
ਤੁਹਾਡੇ ਵੱਲੋਂ ਪੁਲਿਸ ਨੂੰ ਕੰਪਲੇਂਟ ਦਿੱਤੀ ਗਈ?
ਹਾਂਜੀ, ਪੁਲਿਸ ਨੂੰ ਦੱਸ ਦਿੱਤਾ ਗਿਆ ਸੀਗਾ, ਉਸੇ ਦਿਨ ਹੀ ਦੱਸ ਦਿੱਤਾ ਸੀਗਾ। 11:30 ਵਜੇ ਮੇਰੇ ਸਹੁਰਾ ਸਾਹਿਬ ਨੂੰ ਪਤਾ ਲੱਗਾ। ਉਸ ਤੋਂ ਬਾਅਦ ਵਿੱਚ 12, 12 1 ਵਜੇ ਰਿਪੋਰਟ ਲਿਖਾਇਆ ਸੀ। ਉਸ ਤੋਂ ਬਾਅਦ 'ਚ ਅਸੀਂ ਫੇਰ ਦੁਬਾਰਾ ਗਏ ਸੀਗੇ ਥਾਣੇ, ਪਰ ਉਹਨਾਂ ਨੇ ਕਿਹਾ ਸਾਡੇ ਕੋਲ ਸਟਾਫ ਹੈ ਨਹੀਂ ਗਾ, ਸਾਡੇ ਕੋਲ ਬੰਦੇ ਹੈ ਨਹੀਂ ਗੇ। ਫਿਰ SHO ਸਾਹਿਬ ਨਾਲ ਆਏ ਸਾਡੇ ਬਾਅਦ ਵਿੱਚ, ਰਿਕੁਐਸਟ ਕਰਨ ਤੋਂ ਬਾਅਦ 'ਚ, ਅਤੇ ਉਹ ਗੱਡੀ ਦੀ ਮੁਲਾਜ਼ਾ ਉੱਥੇ ਕਰਕੇ ਗਏ, ਦੇਖ ਕੇ ਗਏ ਆ।
ਬੇਟਾ ਉਹਨਾਂ ਦਾ?
ਹਾਂਜੀ, 7 ਸਾਲ।
ਜੀ, ਖੈੜਾ ਬੇਟ ਦੇ ਇੱਕ ਨੌਜਵਾਨ ਭੇਤਭਰੇ ਹਾਲਾਤਾਂ 'ਚ ਗਿਆ ਹੋਇਆ, ਕੀ ਮੈਟਰ?
ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਜਸਵੰਤ ਸਿੰਘ ਨਾਮ ਦਾ ਲੜਕਾ ਜੋ ਕਿ ਖੇਰਾ ਬੇਟ ਰਹਿੰਦਾ ਹੈ, ਉਹਦੀ ਜਿਹੜੀ ਕਾਰ ਹੈਗੀ ਉਹ ਅਬੈਂਡਨਡ ਜਗ੍ਹਾ ਤੇ ਮਿਲੀ ਹੈ ਤੇ ਉਹਦੀ ਤਫਤੀਸ਼ ਕਰਨ ਦੇ ਲਈ SHO Fattu Dhinga ਦੀ ਡਿਊਟੀ ਲਗਾਈ ਗਈ ਸੀਗੀ। We have gone through all the CCTV cameras around there. ਉਸ ਤੋਂ ਇਲਾਵਾ ਲੜਕੇ ਦੀ ਜਿਹੜੀ ਕਾਲ ਡਿਟੇਲ ਰਿਕਾਰਡਸ ਹੈਗੀਆਂ ਜਿਹੜੀਆਂ, ਅਸੀਂ ਉਹਨੂੰ ਚੈੱਕ ਕਰ ਰਹੇ ਹੈਗਾ। ਜਿਹੜਾ ਉਹ ਫੋਨ ਹੈਗਾ ਆ, ਉਹ ਇਸ ਤੋਂ ਕਰੀਬ 150 ਕਿਲੋਮੀਟਰ ਦੂਰ ਤੇ ਰਸਤੇ 'ਤੇ ਜਾ ਕੇ ਉੱਥੇ ਉਹ ਫੋਨ ਸਵਿਚ ਆਫ ਹੋਇਆ। ਇਸ ਤੋਂ ਇਲਾਵਾ ਇਨ ਬਿਟਵੀਨ ਉਸ ਬੰਦੇ ਨੇ, ਜਿਹੜਾ ਲੜਕਾ ਮਿਸਿੰਗ ਹੈ, ਉਹਨੇ ਆਪਣੀ ਵਾਈਫ ਦੇ ਨਾਲ ਸੰਪਰਕ ਵੀ ਕੀਤਾ ਹੈ, ਜੋ ਕਿ ਅਸੀਂ ਉਹਦੀ ਤਫਤੀਸ਼ ਕਰ ਰਹੇ ਹਾਂ।